ਸਤਿ ਸ਼੍ਰੀ ਅਕਾਲ ਜੀ। Truthway English School ਵਿੱਚ ਤੁਹਾਡਾ ਸਵਾਗਤ ਹੈ। ਅਗਰ ਤੁਸੀਂ ਅੰਗਰੇਜ਼ੀ ਵਿੱਚ ਕਮਜ਼ੋਰ ਹੋ ਤਾਂ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਜ਼ਰੂਰੀ ਹੈ। ਅੱਜ ਆਪਾਂ ਸਿੱਖਾਂਗੇ 30 ਸ਼ਬਦ ਜਿਹੜੇ ਆਪਾਂ ਹਰ ਰੋਜ਼ ਬੋਲਦੇ ਹਾਂ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ, ਕਿਉਂਕਿ ਹੋ ਸਕਦਾ ਇਹਨਾਂ ਵਿੱਚੋਂ ਬਹੁਤੇ ਸ਼ਬਦਾਂ ਬਾਰੇ ਤੁਹਾਨੂੰ ਨਾ ਪਤਾ ਹੋਵੇ। ਹਾਂਜੀ, ਅੱਜ ਦਾ ਆਪਣਾ ਪਹਿਲਾ ਸ਼ਬਦ ਆ ਹੈਡੇਕ। ਹੈਡੇਕ ਹੁੰਦਾ ਆ ਸਿਰ ਦਰਦ। ਅਗਲਾ ਸ਼ਬਦ ਆ ਸਟਮਕ ਏਕ। ਸਟਮਕ ਏਕ ਮਤਲਬ ਪੇਟ ਦਰਦ। ਅਗਲਾ ਸ਼ਬਦ ਆ ਟੂਥ ਏਕ। ਟੂਥ ਏਕ ਮਤਲਬ ਦੰਦ ਦਰਦ। ਅਗਲਾ ਸ਼ਬਦ ਆ ਬੈਕ ਏਕ ਮਤਲਬ ਪਿੱਠ ਦਰਦ। ਅਗਲਾ ਸ਼ਬਦ ਆ ਈਅਰ ਏਕ ਮਤਲਬ ਕੰਨ ਦਰਦ। ਅਗਲਾ ਸ਼ਬਦ ਆ ਬਾਉਂਡ। ਬਾਉਂਡ ਮਤਲਬ ਜ਼ਖਮ। ਅਗਲਾ ਸ਼ਬਦ ਆ ਐਲਰਜੀ। ਐਲਰਜੀ ਮਤਲਬ ਐਲਰਜੀ, ਕਿਸੇ ਵੀ ਤਰ੍ਹਾਂ ਦੀ ਐਲਰਜੀ। ਅਗਲਾ ਸ਼ਬਦ ਆ ਇਨਫੈਕਸ਼ਨ। ਇਨਫੈਕਸ਼ਨ ਦਾ ਮਤਲਬ ਵੀ ਇਨਫੈਕਸ਼ਨ ਹੁੰਦਾ, ਲਾਈਕ ਜਿਵੇਂ ਆਪਣੀ ਸਕਿਨ ਇਨਫੈਕਸ਼ਨ ਹੋ ਗਈ, ਬਲੱਡ ਇਨਫੈਕਸ਼ਨ ਹੋ ਗਈ। ਅਗਲਾ ਸ਼ਬਦ ਆ ਡਾਇਬਟੀਜ਼। ਡਾਇਬਟੀਜ਼ ਮਤਲਬ ਸ਼ੂਗਰ। ਅਗਲਾ ਸ਼ਬਦ ਆ ਡਿਸੀਜ਼। ਡਿਸੀਜ਼ ਮਤਲਬ ਬਿਮਾਰੀ। ਅਗਲਾ ਸ਼ਬਦ ਆ ਬਲੱਡ। ਬਲੱਡ ਦਾ ਮਤਲਬ ਹੁੰਦਾ ਖੂਨ। ਅਗਲਾ ਸ਼ਬਦ ਆ ਬਲੀਡਿੰਗ। ਬਲੀਡਿੰਗ ਮਤਲਬ ਖੂਨ ਦਾ ਵਹਿਣਾ। ਜਦੋਂ ਖੂਨ ਨਿਕਲ ਰਿਹਾ ਹੁੰਦਾ, ਆਪਾਂ ਕਹਿੰਦੇ ਆ ਖੂਨ ਵਹਿ ਰਿਹਾ, ਮਤਲਬ ਬਲੀਡਿੰਗ ਹੋ ਰਹੀ ਆ। ਅਗਲਾ ਸ਼ਬਦ ਆ ਟਾਈਫਾਈਡ। ਟਾਈਫਾਈਡ ਮਤਲਬ ਟਾਈਫਾਈਡ। ਅਗਲਾ ਸ਼ਬਦ ਆ ਮਲੇਰੀਆ। ਮਲੇਰੀਆ ਦਾ ਮਤਲਬ ਹੁੰਦਾ ਮਲੇਰੀਆ, ਜਿਹੜੀ ਮੱਛਰਾਂ ਤੋਂ ਬਿਮਾਰੀ ਫੈਲਦੀ ਆ, ਉਹਨੂੰ ਆਪਾਂ ਮਲੇਰੀਆ ਬੋਲਦੇ ਆ। ਅਗਲਾ ਸ਼ਬਦ ਆ ਜੌਂਡਿਸ। ਜੌਂਡਿਸ ਮਤਲਬ ਪੀਲੀਆ। ਅਗਲਾ ਸ਼ਬਦ ਆ ਵੀਕਨੈਸ। ਵੀਕਨੈਸ ਦਾ ਮਤਲਬ ਹੁੰਦਾ ਕਮਜ਼ੋਰੀ। ਅਗਲਾ ਸ਼ਬਦ ਆ ਰੇਨ। ਰੇਨ ਮਤਲਬ ਮੀਂਹ ਜਾਂ ਬਾਰਿਸ਼। ਅਗਲਾ ਆਪਣਾ ਸ਼ਬਦ ਆ ਏਅਰ। ਏਅਰ ਮਤਲਬ ਹਵਾ। ਅਗਲਾ ਸ਼ਬਦ ਆ ਵਿੰਡ। ਵਿੰਡ ਮਤਲਬ ਵੀ ਹਵਾ ਹੁੰਦਾ। ਅਗਲਾ ਸ਼ਬਦ ਆ ਸਟਾਰਮ। ਸਟਾਰਮ ਦਾ ਮਤਲਬ ਤੂਫਾਨ। ਅਗਲਾ ਸ਼ਬਦ ਆ ਅਰਥਕੁਏਕ। ਅਰਥਕੁਏਕ ਦਾ ਮਤਲਬ ਹੁੰਦਾ ਭੂਚਾਲ। ਅਗਲਾ ਸ਼ਬਦ ਆ ਨੇਚਰ। ਨੇਚਰ ਮਤਲਬ ਕੁਦਰਤ ਜਾਂ ਸੁਭਾਅ। ਆਪਣਾ ਜਿਹੜਾ ਸੁਭਾਅ ਹੁੰਦਾ, ਉਹਨੂੰ ਵੀ ਆਪਾਂ ਨੇਚਰ ਬੋਲਦੇ ਹਾਂ ਤੇ ਕੁਦਰਤ ਨੂੰ ਵੀ ਆਪਾਂ ਨੇਚਰ ਬੋਲਦੇ ਹਾਂ। ਅਗਲਾ ਸ਼ਬਦ ਆ ਨੇਸ਼ਨ। ਨੇਸ਼ਨ ਮਤਲਬ ਦੇਸ਼।
ਅਗਲਾ ਸ਼ਬਦ ਆ ਨੀਡਲ। ਨੀਡਲ ਮਤਲਬ ਸੂਈ। ਅਗਲਾ ਸ਼ਬਦ ਆ ਨੈਟ। ਨੈਟ ਮਤਲਬ ਜਾਲ। ਅਗਲਾ ਸ਼ਬਦ ਆ ਫਾਇਰ। ਫਾਇਰ ਦਾ ਮਤਲਬ ਹੁੰਦਾ ਅੱਗ। ਅਗਲਾ ਸ਼ਬਦ ਆ ਸਮੋਕ। ਸਮੋਕ ਮਤਲਬ ਧੂੰਆਂ। ਅਗਲਾ ਸ਼ਬਦ ਆ ਸਪਾਰਕ। ਸਪਾਰਕ ਦਾ ਮਤਲਬ ਹੁੰਦਾ ਚੰਗਿਆਰੀ। ਅਗਲਾ ਸ਼ਬਦ ਆ ਫਾਇਰਪਲੇਸ। ਫਾਇਰਪਲੇਸ ਹੁੰਦੇ ਆ ਅੰਗੀਠੀ ਜਾਂ ਚੁੱਲ੍ਹਾ। ਜਿਹੜੀਆਂ ਘਰਾਂ ਦੇ ਵਿੱਚ ਅੰਗੀਠੀਆਂ ਆਪਾਂ ਵਰਤਦੇ ਹਾਂ ਜਾਂ ਚੁੱਲ੍ਹਾ ਵਰਤਦੇ ਹਾਂ, ਉਹਨੂੰ ਆਪਾਂ ਇੰਗਲਿਸ਼ ਦੇ ਵਿੱਚ ਫਾਇਰਪਲੇਸ ਬੋਲਦੇ ਹਾਂ। ਅੱਜ ਦਾ ਆਪਣਾ ਆਖਰੀ ਸ਼ਬਦ ਆ ਕੈਂਡਲ। ਕੈਂਡਲ ਮਤਲਬ ਮੋਮਬੱਤੀ। ਸੋ ਇਹ ਸੀ ਆਪਣੀ ਅੱਜ ਦੀ ਕਲਾਸ। ਸ਼ਬਦਾਂ ਦੀ ਨੌਲੇਜ ਤੁਹਾਨੂੰ ਇਸ ਚੈਨਲ ਤੇ ਮਿਲਦੀ ਰਹੂਗੀ, ਪਰ ਜੇ ਤੁਸੀਂ ਪ੍ਰੋਪਰ ਇੰਗਲਿਸ਼ ਸਿੱਖਣੀ ਹੈ ਤਾਂ ਤੁਹਾਨੂੰ ਸਾਡੇ ਕੋਲੋਂ ਪ੍ਰੋਪਰ ਕਲਾਸਿਸ ਲੈਣੀਆਂ ਪੈਣਗੀਆਂ। ਸਾਡੇ ਕੋਲ ਇੱਕ Personal Class ਹੁੰਦੀ ਹੈ, ਜਿਸ ਦੇ ਵਿੱਚ ਇੱਕ ਟਾਈਮ ਤੇ ਇੱਕ ਹੀ ਸਟੂਡੈਂਟ ਬੈਠਦਾ। 45 ਮਿੰਟਾਂ ਦੀ ਰੋਜ਼ ਲਾਈਵ ਕਲਾਸ ਲੱਗਦੀ ਆ। ਟਾਈਮ ਵੀ ਸਟੂਡੈਂਟ ਦੇ ਹਿਸਾਬ ਨਾਲ ਹੀ ਡਿਸਾਈਡ ਕੀਤਾ ਜਾਂਦਾ। ਸੋ ਆਪਣੀ ਕਲਾਸ ਜੁਆਇਨ ਕਰਨ ਲਈ ਸਕਰੀਨ ਤੇ ਆ ਰਹੇ ਨੰਬਰ ਦੇ ਥਰੂ ਕੰਟੈਕਟ ਕਰਕੇ ਤੁਸੀਂ ਆਪਣੀ ਕਲਾਸ ਬੁੱਕ ਕਰਵਾ ਸਕਦੇ ਹੋ। ਹਰ ਵੀਡੀਓ ਦਾ ਤੁਹਾਨੂੰ ਨੋਟੀਫਿਕੇਸ਼ਨ ਮਿਲਦਾ ਰਹੇ, ਇਸ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਤੇ ਕਲਿੱਕ ਕਰਕੇ ਨੋਟੀਫਿਕੇਸ਼ਨਸ ਨੂੰ ਔਨ ਕਰ ਲਓ। So thank you so much ਜੀ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਅਗਲੇ 30 ਸ਼ਬਦਾਂ ਦੇ ਨਾਲ।